ਇਹ ਜਿਹੜੀ ਗਰਮੀ ਰੁੱਤ ਦੀ ਮੂੰਗੀ ਆ, ਇਹਦੇ 'ਤੇ ਕੋਈ ਵੀ ਕੀੜਾ ਆਉਂਦਾ ਨਹੀਂ ਅਤੇ ਨਾ ਹੀ ਅਸੀਂ ਕੋਈ ਸਪਰੇਅ ਕਰਨੀ ਹੁੰਦੀ ਆ।
ਮਤਲਬ ਇਹ
ਅਸੀਂ ਕੋਈ ਸਪਰੇਅ, ਕੋਈ ਖਾਦ ਫਸਲ ਨੂੰ ਯੂਜ ਹੀ ਨਹੀਂ ਕਰਦੇ। ਆਰਗੈਨਿਕ ਤਰੀਕੇ ਨਾਲ ਕਈ ਵਾਰੀ ਦਾਲਾਂ ਲੱਗਣ ਤੋਂ ਬਚਾਉਣੀਆਂ ਜਾਂ ਲੌਂਗ ਟਾਈਮ ਵਾਸਤੇ ਬੀ ਰੱਖਣਾ, ਉਹਦੇ ਵਿੱਚ ਆਪਾਂ ਇਹਦੇ 'ਚ ਜੋ ਕੁਦਰਤੀ ਗੁਣ ਆ ਉਹ ਸਾਰੇ ਦਾਣੇ ਦੇ ਵਿੱਚ ਉਵੇਂ ਹੁੰਦੇ ਆ।
ਰਹਿੰਦੇ ਫਿਰ।
ਮੂੰਗੀ ਦੀ ਫਸਲ ਇਹ ਇੱਕ ਫਲੀਦਾਰ ਫਸਲ ਆ। ਇੱਕ ਤਾਂ ਜਿਹੜੀ ਆਪਾਂ ਕਣਕ ਝੋਨਾ ਦੋਨੇ ਫਸਲਾਂ ਸਿੱਟੇ ਵਾਲੀਆਂ ਆ ਜਾਂਦੀਆਂ, ਉਹਦੇ ਬਦਲ ਵਾਸਤੇ ਮੂੰਗੀ ਵਿੱਚ ਦੀ ਅਸੀਂ ਬੀਜਦੇ ਹਾਂ ਤਾਂ ਕਿ ਇੱਕ ਫਸਲ ਸਿੱਟੇ ਵਾਲੀ ਹੋ ਜੇ, ਇੱਕ ਫਲੀਦਾਰ ਹੋ ਜੇ ਵਾਰੀ ਨਾਲ। ਨਾਲੇ ਤਾਂ ਜ਼ਮੀਨ ਦੀ ਉਪਜਾਊ ਸ਼ਕਤੀ ਵੱਧ ਜਾਂਦੀ ਆ, ਨਾਲੇ ਜਿੰਨੀ ਕੁ ਕੋਈ ਬਾਰਿਸ਼ਾਂ ਤੋਂ ਪਹਿਲਾਂ ਫਲੀਆਂ ਪੱਕ ਗਈਆਂ ਉਹਨੂੰ ਤੋੜ ਕੇ ਅਤੇ ਦਾਲ ਦੀ ਰੂਪ 'ਚ ਵਰਤ ਲਾਂਗੇ ਅਤੇ ਮੂੰਗੀ ਨੂੰ ਵਾਹ ਕੇ ਅਤੇ ਮੁੜ ਕੇ ਬਾਸਪਤੀ ਝੋਨਾ ਲਾ ਦਾਂਗੇ
ਤੇ ਇਹ
ਅਤੇ ਕੋਈ ਵੀ ਖਾਦ ਮੁੜ ਕੇ ਝੋਨੇ ਨੂੰ ਪਾਉਣ ਦੀ ਲੋੜ ਨਹੀਂ ਪੈਂਦੀ।
ਇੰਨੇ ਫਾਇਦੇ ਹੁੰਦੇ।
ਇਹ ਅਸੀਂ ਕੁਛ ਵੀ ਨਹੀਂ ਕਰਦੇ। ਜਦੋਂ ਕਣਕ ਵੱਢ ਕੇ ਤੂੜੀ ਬਣਾ ਕੇ ਅਤੇ ਰੌਣੀ ਪੂਰੀ ਭਰ ਕੇ ਕਰਨੀ ਆ, ਰੌਣੀ ਪੂਰੀ ਭਰ ਕੇ ਕਰਕੇ ਅਤੇ ਬਸ ਇਕੱਲਾ ਬੀ ਬੀਜ ਦੇਣਾ, ਮੁੜ ਕੇ ਇਹਨੂੰ ਪਾਣੀ ਨਹੀਂ ਲਾਉਣਾ। ਜਦੋਂ ਕਈ ਵਾਰੀ ਆਪਾਂ ਉੱਤੋਂ ਪਾਣੀ ਲਾ ਦਿੰਦੇ ਹਾਂ ਤਾਂ ਮੂੰਗੀ ਖੱਟੀ ਜਿਹੀ ਹੋ ਜਾਂਦੀ ਆ। ਇਹਨੂੰ ਇੱਕ ਪੀਲੀਏ ਦੀ ਬਿਮਾਰੀ ਪੈਂਦੀ ਆ, ਪੱਤੇ ਪੀਲੇ ਜਿਹੇ ਹੋਣ ਲੱਗ ਪੈਂਦੇ ਆ ਅਤੇ ਬੂਟਾ ਮਰਨਾ ਸ਼ੁਰੂ ਹੋ ਜਾਂਦਾ। ਇਸ ਵਾਸਤੇ ਇਹਨੂੰ ਰੌਣੀ ਕਰਨ ਵੇਲੇ ਪੂਰੀ ਭਰ ਕੇ ਕਰੋ ਅਤੇ ਬਾਅਦ 'ਚ ਇਹਨੂੰ ਪਾਣੀ ਨਾ ਲਾਓ ਅਤੇ ਫੇਰ ਮੂੰਗੀ ਵਧੀਆ ਹੁੰਦੀ। ਤਕਰੀਬਨ ਢਾਈ ਤੋਂ ਤਿੰਨ ਮਹੀਨੇ ਲੱਗ ਜਾਂਦੇ ਆ। ਜਦੋਂ ਨੂੰ ਬਾਸਪਤੀ ਲਾਉਣ ਦਾ ਟਾਈਮ ਆਉਣਾ ਉਦੋਂ ਨੂੰ ਅਸੀਂ ਜਿੰਨੀ ਕੁ ਫਲੀਆਂ ਪੱਕ ਗਈਆਂ ਤੋੜ ਕੇ ਬਾਕੀ ਦੀ ਇਹਨੂੰ ਵਿੱਚ ਵਾਹ ਦੇਣਾ।
ਠੀਕ ਹੈ ਜੀ।
ਮਲ ਕੁਛ ਤਾਂ ਆਪਾਂ ਨੂੰ ਨਾਲੇ ਤਾਂ ਦਾਲ ਵਾਸਤੇ ਵਧੀਆ ਆਪਦੀ ਘਰ ਦੀ ਮੂੰਗੀ ਤਿਆਰ ਹੋ ਗਈ ਅਤੇ ਦੂਜੀ ਇਹ ਖਾਦ ਦੇ ਰੂਪ 'ਚ ਝੋਨੇ ਵਾਸਤੇ ਖਾਦ ਬਣ ਗਈ।
ਉਹਦੀ ਰੀਸ ਨਹੀਂ ਕੋਈ। ਹੂੰ।
ਹਾਂ ਜੀ, ਸਪਰੇਅ ਦੀ ਕੋਈ ਲੋੜ ਨਹੀਂ ਫਸਲ ਨੂੰ। ਰੁੱਤ ਦੇ ਹਿਸਾਬ ਨਾਲ ਕੀੜਾ ਆਉਂਦਾ ਅਤੇ ਰੁੱਤ ਦੇ ਹਿਸਾਬ ਨਾਲ ਚਲਿਆ ਜਾਂਦਾ। ਇਹ ਗਰਮੀ ਰੁੱਤ ਦੀ ਫਸਲ ਹੋਣ ਕਰਕੇ ਇਹਦੇ 'ਤੇ ਬਹੁਤਾ ਉਦੋਂ ਟੈਂਪਰੇਚਰ ਬਹੁਤ ਹਾਈ ਹੁੰਦਾ, ਗਰਮੀ ਦਾ ਪੂਰਾ ਟਾਈਮ ਹੁੰਦਾ, ਕੋਈ ਇਹਦੇ 'ਤੇ ਐਡਾ ਕੀੜਾ ਨਹੀਂ ਆਉਂਦਾ ਗਾ।
ਹਾਂ, ਕਈ ਵਾਰੀ ਜਦੋਂ ਆਪਾਂ ਪਛੇਤੀ ਬੀਜਦੇ ਹਾਂ ਇਹਨੂੰ, ਕਈ ਲੋਕ ਭਾਦੋਂ 'ਚ ਜਾ ਕੇ ਮੂੰਗੀ ਬੀਜਦੇ ਆ ਜਾਂ ਅੱਧ ਸਾਉਣ 'ਚ ਬਰਾਨੀ ਬਰੂਨੀ ਏਰੀਆ 'ਚ ਬੀਜਦੇ ਆ, ਉਹਨਾਂ 'ਤੇ ਮਾੜਾ ਮੋਟਾ ਕੀੜਾ ਆ ਸਕਦਾ, ਪਰ ਇਹ ਜਿਹੜੀ ਗਰਮੀ ਰੁੱਤ ਦੀ ਮੂੰਗੀ ਆ, ਇਹਦੇ 'ਤੇ ਕੋਈ ਵੀ ਕੀੜਾ ਆਉਂਦਾ ਨਹੀਂ ਅਤੇ ਨਾ ਹੀ ਅਸੀਂ ਕੋਈ ਸਪਰੇਅ ਕਰਨੀ ਹੁੰਦੀ ਹੈ।
ਮਤਲਬ ਇਹ
ਅਸੀਂ ਕੋਈ ਸਪਰੇਅ, ਕੋਈ ਖਾਦ ਫਸਲ ਨੂੰ ਯੂਜ ਹੀ ਨਹੀਂ ਕਰਦੇ, ਨਾ ਅਸੀਂ ਕੋਈ ਦੇਸੀ ਇਸ 'ਤੇ ਸਪਰੇਅ ਕਰਦੇ ਹਾਂ ਅਤੇ ਨਾ ਦੂਜੀ।
ਮਤਲਬ ਕੁਦਰਤ।
ਕਦੇ ਅਸੀਂ ਕਿਸੇ ਵੀ ਫਸਲ 'ਤੇ ਕੋਈ ਸਪਰੇਅ ਨਾਂ ਦੀ ਚੀਜ਼ ਛਿੜਕੀ ਕੋਈ ਨਹੀਂ।
ਫਿਰ ਹੋ ਕਿਵੇਂ ਜਾਂਦੀਆਂ ਜੀ ਇਹ?
ਵਧੀਆ ਹੁੰਦੀਆਂ, ਕਣਕ ਵੀ ਪੂਰੀ ਵਧੀਆ ਸੀ ਅਤੇ ਆਹ ਤੁਹਾਡੇ ਸਾਹਮਣੇ ਮੂੰਗੀ ਵੀ ਵਧੀਆ, ਅਤੇ ਜਦੋਂ ਤੁਸੀਂ ਝੋਨਾ ਬਾਸਪਤੀ ਅਸੀਂ ਲਾਵਾਂਗੇ ਉਹ ਵੀ ਵਧੀਆ ਹੋਊਗਾ।
ਹਾਂਜੀ। ਉਹ ਵੀ ਐਂ ਬੀਜਣਾ ਜੀ?
ਹਾਂ ਹਾਂ, ਝਾੜ ਦਾ ਕੋਈ ਬਹੁਤਾ ਫਰਕ ਨਹੀਂ ਪੈਂਦਾ। ਜਿਹੜਾ ਝਾੜ ਵਧਿਆ ਲੋਕਾਂ 'ਚ ਪ ਪ੍ਰਚਾਰਿਆ ਜਾਂਦਾ ਜਾਂ ਕੰਪਨੀਆਂ ਜਾਂ ਝਾੜ ਵੱਧ ਝਾੜ ਵੱਧ, ਉਹ ਝਾੜ ਸਿਰਫ ਜਦੋਂ ਆਪਾਂ ਉੱਤੋਂ ਯੂਰੀਆ ਜਾਂ ਖਾਦ ਦੇ ਦਿੰਦੇ ਹਾਂ, ਉਹ ਦਾਣੇ ਦੇ ਵਿੱਚ ਨਮੀ ਦੀ ਮਾਤਰਾ ਵਧਾ ਦਿੰਦਾ ਅਤੇ ਉਸ ਚੀਜ਼ ਦੀ ਵੇਟ ਵੱਧ ਜਾਂਦਾ, ਨਾ ਕਿ ਉਹਦੇ 'ਚ ਜਿਹੜੇ ਖੁਰਾਕੀ ਤੱਤ ਨਹੀਂ ਵੱਧਦੇ, ਉਲਟੇ ਸਮਾਂ ਦੀ ਉਹ ਘੱਟ ਜਾਂਦੇ।
ਇਹਦੇ 'ਚ ਕਿਵੇਂ ਆਏ ਰਹਿੰਦੇ ਫਿਰ?
ਇਹਦੇ 'ਚ ਜੋ ਕੁਦਰਤੀ ਗੁਣ ਆ ਉਹ ਸਾਰੇ ਦਾਣੇ ਦੇ ਵਿੱਚ ਉਵੇਂ ਹੁੰਦੇ ਆ। ਉਹ ਤੁਸੀਂ ਜਦੋਂ ਵੀ ਇਹਨੂੰ ਚੰਗੀ ਤਰ੍ਹਾਂ, ਅਸੀਂ ਇਹਦੀਆਂ ਫਲੀਆਂ ਹੀ ਤੋੜਨੀਆਂ, ਫਲੀਆਂ ਨੂੰ ਦੋ ਤਿੰਨ ਧੁੱਪਾਂ ਲਵਾ ਕੇ ਅਤੇ ਉਹਨੂੰ ਮੂੰਗੀ ਦੇ ਦਾਣੇ ਵਿੱਚੋਂ ਕੱਢ ਲੈਣੇ ਆ। ਕੱਢ ਕੇ ਉਹਨੂੰ ਧੁੱਪੇ ਸੁਕਾ ਕੇ ਅਤੇ ਸਟੋਰ ਕਰਨ ਵੇਲੇ ਇਹ ਖਿਆਲ ਰੱਖਣਾ ਵੀ ਉਹਦੇ ਵਿੱਚ ਨਮੀ ਨਾ ਹੋਵੇ ਜ਼ਿਆਦਾ। ਜੇ ਅਗਰ ਨਮੀ ਆ ਤੁਹਾਡੇ ਦਾਣਿਆਂ 'ਚ ਤਾਂ ਉਹ ਲੱਗੂਗੀ। ਉਸ ਤੋਂ ਗਾਂਹ ਜੇ ਆਪਾਂ ਔਰਗੈਨਿਕ ਤਰੀਕੇ ਨਾਲ ਕਈ ਵਾਰੀ ਦਾਲਾਂ ਲੱਗਣ ਤੋਂ ਬਚਾਉਣੀਆਂ ਜਾਂ ਲੌਂਗ ਟਾਈਮ ਵਾਸਤੇ ਬੀ ਰੱਖਣਾ, ਉਹਦੇ ਵਿੱਚ ਆਪਾਂ ਪਾਥੀਆਂ ਦੀ ਜਿਹੜੀ ਸਵਾਹ ਹੁੰਦੀ ਆ, ਜਦੋਂ ਆਪਾਂ ਉਹਨੂੰ ਬਾਲ ਕੇ ਪਾਥੀਆਂ ਨੂੰ ਅਤੇ ਸਵਾਹ ਤਿਆਰ ਹੋ ਜਾਂਦੀ ਆ, ਅਤੇ ਉਹ ਸਵਾਹ ਨੂੰ ਮਿਕਸ ਕਰ ਦਿਉ,
ਜੀ। ਠੀਕ ਹੈ।
ਥੱਲੇ ਵੀ ਪਾ ਦਿਓ, ਉੱਤੇ ਵੀ ਵਿੱਚ ਦਾਣਿਆਂ ਦੇ ਮੂੰਗੀ ਦੇ ਵਿੱਚ ਮਿਕਸ ਕਰਕੇ ਉਹਨੂੰ ਉੱਤੋਂ ਚੰਗੀ ਤਰ੍ਹਾਂ ਆਪਾਂ ਤੌੜੇ ਵਗੈਰਾ ਜਮਾਂ ਸੁੱਕਾ ਹੋਵੇ, ਮਿੱਟੀ ਦੇ ਭਾਂਡੇ 'ਚ ਵੀ ਰੱਖ ਸਕਦੇ ਹਾਂ ਜਾਂ ਕੋਈ ਆਪਾਂ ਡਰੰਮ ਵਗੈਰਾ ਜਾਂ ਕੋਈ ਉਹਦੇ 'ਚ ਵੀ ਸਟੋਰ ਕਰ ਸਕਦੇ ਹਾਂ।
ਹੂੰ। ਹੂੰ।
ਅਤੇ ਜਦੋਂ ਤੁਸੀਂ ਸਵਾਹ ਮਿਕਸ ਕਰਤੀ ਤਾਂ ਉਹ ਲੱਗਦੀ ਨਹੀਂ ਮੁੜ ਕੇ।
ਇੱਕ ਮਤਲਬ ਵਧੀਆ ਕੰਮ ਕਰਦੀ ਹੈ ਚੀਜ਼ ਉਹ।
ਹਾਂ, ਇੱਕ ਤਾਂ ਉਹ ਬੀਜ ਦੀ ਉਪਜਾਊ ਸ਼ਕਤੀ ਨਹੀਂ ਘਟਦੀ।
ਤੇ ਇਹ ਹਾਂਜੀ।
ਜਦੋਂ ਵੀ ਤੁਸੀਂ ਗਾਂਹ ਨੂੰ ਉਹ ਬੀਜ ਬੀਜੋਗੇ, ਉਹਦੀ ਉਪਜਾਊ ਸ਼ਕਤੀ ਵੱਧ ਹੋਣ ਕਰਕੇ ਉਹ ਹਰੇਕ ਦਾਣਾ ਉੱਗੂਗਾ ਤੇ ਇੱਕ ਉਹ ਉਹਨੂੰ ਕੀੜਾ ਨਹੀਂ ਲੱਗੂਗਾ।
ਤੇ ਹੁਣ ਇਹ ਕਿੰਨਾ ਚਿਰ ਰਹਿ ਗਿਆ ਜੀ ਇਹਦਾ ਫਲੀਆਂ ਲੱਗਣ ਦੇ ਵਿੱਚ, ਕਿਵੇਂ ਆ ਸਾਰਾ?
ਬਸ ਹੁਣ ਇਹਦੇ ਫੁੱਲ ਆਉਣੇ ਸ਼ੁਰੂ ਹੋ ਗਏ ਆ ਤੇ ਪੰਦਰਾਂ ਤੋਂ ਵੀਹ ਦਿਨਾਂ 'ਚ ਇਹਦੇ ਫਲੀਆਂ ਤਿਆਰ ਹੋ ਕੇ ਪੱਕਣੀਆਂ ਸ਼ੁਰੂ ਹੋ ਜਾਣਗੀਆਂ।
ਹੂੰ। ਹੂੰ।
ਬਸ ਉਦੋਂ ਜਿੰਨੀਆਂ ਕੁ ਪੱਕ ਜਾਣਗੀਆਂ ਉਹਨਾਂ ਨੂੰ ਤੋੜ ਕੇ ਤੇ ਬਾਕੀ ਦੀ ਇਹਨੂੰ ਵਿੱਚ ਵਾਹ ਕੇ ਤੇ ਝੋਨਾ ਲਾ ਦਾਂਗੇ। ਡਰਿਲ ਨਾਲ ਬੀਜਦੇ ਹਾਂ, ਕਣਕ ਬੀਜਣ ਵਾਲੀ ਡਰਿਲ ਨਾਲ।
ਹਾਂਜੀ।
ਉਹਦੇ ਮੂਹਰਲੇ ਪੋਰ ਬੰਦ ਕਰ ਲਈਦੇ ਆ, ਮਗਰਲੇ ਪੋਰਾਂ 'ਚ ਅਸੀਂ ਬੀਜ ਪਾ ਕੇ ਮੰਨ ਇੱਕ ਪੋਰ ਖਾਲੀ ਰਹਿ ਜਾਂਦਾ ਤੇ ਇੱਕ ਉਹੀ ਕਣਕ ਬੀਜਣ ਵਾਲੀ ਮਸ਼ੀਨ ਨਾਲ ਹੀ ਅਸੀਂ ਬੀਜ ਦਿੰਦੇ ਹਾਂ।
ਹਾਂਜੀ। ਹੂੰ।
ਜਿਹੜੀ ਛਿੱਟੇ ਵਾਲੀ ਚੀਜ਼ ਆ ਉਹ ਸਿਆਲ ਵਾਲੀ ਤਾਂ ਕਾਮਯਾਬ ਹੋ ਜਾਂਦੀ ਆ, ਪਰ ਜਿੰਨੀਆਂ ਵੀ ਗਰਮੀ 'ਚ ਆਪਾਂ ਫਸਲਾਂ ਬੀਜਾਂਗੇ ਉਹ ਛਿੱਟੇ ਵਾਲੀ ਨਹੀਂ ਕਾਮਯਾਬ ਹੁੰਦੀ, ਕਿਉਂਕਿ ਗਰਮੀ ਦਾ ਟੈਂਪਰੇਚਰ ਜ਼ਿਆਦਾ ਹੋਣ ਕਰਕੇ ਉੱਤੋਂ ਮਿੱਟੀ ਸੁੱਕ ਜਾਂਦੀ ਆ ਅਤੇ ਉਹ ਸੁੱਕੀ ਮਿੱਟੀ 'ਚ ਕਈ ਵਾਰੀ ਜੇ ਮਾੜਾ ਮੋਟਾ ਦਾਣਾ ਉੱਗਿਆ ਹੁੰਦਾ, ਉਹਦੀ ਜੜ੍ਹ ਪੂਰੀ ਗਿੱਲ 'ਚ ਨਹੀਂ ਲੱਗੀ ਹੁੰਦੀ, ਤਾਂ ਉਹ ਕਈ ਵਾਰੀ ਸੁੱਕ ਵੀ ਜਾਂਦੇ ਆ ਬੂਟੇ।
ਹਾਂਜੀ। ਹੂੰ। ਹੂੰ।
ਕੁਆਂਟਲਾਂ ਦਾ ਇਹ ਹੁੰਦਾ ਵੀ ਜੇ ਤਾਂ ਬਾਰਿਸ਼ ਥੋੜ੍ਹੀ ਜਿਹੀ ਲੇਟ ਪਈ ਫਿਰ ਤਾਂ ਇਹਦਾ ਝਾੜ ਤਿੰਨ ਚਾਰ ਕੁਆਂਟਲ ਤੱਕ ਵੀ ਨਿਕਲ ਸਕਦਾ।
ਹਾਂਜੀ।
ਜੇ ਬਾਰਿਸ਼ ਥੋੜ੍ਹੀ ਜਿਹੀ ਗੇਤੀ ਆ ਗਈ, ਚਲੋ ਜਿਹੜੀਆਂ ਫਲੀਆਂ ਪੱਕ ਗਈਆਂ ਪੱਕ ਗਈਆਂ, ਉਨੀਆਂ ਕੁ ਤੋੜ ਕੇ ਜੇ ਕੁਆਂਟਲ ਹੋ ਗਈ ਜਾਂ ਡੇਢ ਕੁਆਂਟਲ ਹੋ ਗਈ ਤਾਂ ਵੀ ਉਹ ਆ, ਅਤੇ ਵਾਹਣ ਦੀ ਉਪਜਾਊ ਸ਼ਕਤੀ ਵੱਧ ਗਈ ਅਤੇ ਝੋਨੇ ਨੂੰ ਖਾਦ ਪਾਉਣ ਦੀ ਲੋੜ ਨਹੀਂ ਮੁੜ ਕੇ, ਨਾ ਕੋਈ ਸਪਰੇਅ ਨਾ ਕੋਈ ਖਾਦ ਪਾਉਣ ਦੀ ਕੋਈ ਲੋੜ ਨਹੀਂ, ਬਾਸਪਤੀ ਵੀ ਵਧੀਆ ਹੁੰਦੀ ਆ।
ਹਾਂਜੀ। ਜੀ।
ਇਸ ਕਰਕੇ ਅਸੀਂ ਇੱਕ ਫਸਲ ਦੋਨੇ ਫਸਲਾਂ ਕਣਕ ਅਤੇ ਝੋਨਾ ਸਿੱਟੇ ਵਾਲੀਆਂ ਹੋਣ ਕਰਕੇ ਇੱਕ ਫਸਲ ਅਸੀਂ ਮੂੰਗੀ ਦੀ ਵਿੱਚ ਫਲੀਦਾਰ ਬੀਜਦੇ ਹਾਂ।
ਚੰਗੀ ਰਹਿੰਦੀ ਹੈ ਇਹ। ਜੀ।
ਉਹਦੇ ਨਾਲ ਜ਼ਮੀਨ ਦੀ ਉਪਜਾਊ ਸ਼ਕਤੀ ਅਤੇ ਉਹਦੇ ਵਿੱਚ ਜੀਵਕ ਮਾਦੇ ਦੀ ਮਾਤਰਾ ਵੱਧ ਜਾਂਦੀ ਆ, ਤਾਂ ਕਿ ਔਰਗੈਨਿਕ ਫਸਲ ਨੂੰ ਫਿਰ ਕੋਈ ਦਿੱਕਤ ਨਹੀਂ ਆਉਂਦੀ ਗੀ, ਬਾਹਰੋਂ ਉਹਨੂੰ ਚੀਜ਼ ਕੋਈ ਖਾਦ ਦੇਣ ਦੀ ਕੋਈ ਲੋੜ ਨਹੀਂ ਰਹਿੰਦੀ ਅਤੇ ਵਾਹਣ ਐ ਪੋਲਾ ਰਹੂਗਾ।
ਹੂੰ, ਇਹਨੂੰ ਹੁਣ ਇੱਕ ਪਾਣੀ ਲਾਇਆ ਜੀ ਬਸ ਤੁਸੀਂ?
ਨਹੀਂ, ਰੌਣੀ ਵੇਲੇ ਹੀ ਪਾਣੀ ਲਾਇਆ, ਮੁੜ ਕੇ ਕੋਈ ਪਾਣੀ ਨਹੀਂ ਲਾਇਆ
ਅੱਛਾ, ਹੁਣ ਲੋੜ ਵੀ ਨਹੀਂ ਬਸ ਜੀ?
ਨਾ।
ਠੀਕ।
ਬਾਹ ਬਾਰਿਸ਼ ਪੈ ਗਈ ਥੋੜ੍ਹੀਆਂ ਜਿਹੀਆਂ ਕਣੀਆਂ ਜਿਹੀਆਂ ਉਦੋਂ, ਉਹਦੇ ਨਾਲ ਸਮਾਂ ਇਹ ਥੋੜ੍ਹੀ ਜਿਹੀ ਵਧਣ ਵੱਧ ਲੱਗ ਗਈ।
ਹੂੰ। ਹਾਂਜੀ।
ਅਤੇ ਜੇ ਜ਼ਿਆਦਾ ਬਾਰਿਸ਼ ਪੈ ਜੇ ਫਿਰ ਇਹ ਸਮਝ ਲਓ ਵੀ ਆਪਣੇ ਥੋੜ੍ਹਾ ਜਿਹਾ ਸੇਮ ਦਾ ਏਰੀਆ ਕਰਕੇ ਅਤੇ ਕਈ ਵਾਰੀ ਬੂਟੇ ਵਿੱਚੋਂ ਮਰ ਵੀ ਜਾਂਦੇ ਆ।
ਤੇ ਸੇਲ ਵੀ ਕਰਦੇ ਆ ਤੁਸੀਂ ਕਿ ਘਰ ਵਾਸਤੇ ਰੱਖਦੇ ਆ ਜੀ?
ਸੇਲ ਜੇ ਵੱਧ ਹੋਵੇ ਤਾਂ ਭਲਾਂ ਦੀ ਕਰ ਦਈਏ, ਨਹੀਂ ਅਸੀਂ ਜ਼ਿਆਦਾ ਕਰਕੇ ਤਾਂ ਆਪਦੇ ਖਾਣ ਵਾਸਤੇ ਹੀ ਰੱਖਦੇ ਹਾਂ।